ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੰਮੂ-ਕਸ਼ਮੀਰ 'ਚ ਬਹੁਤ ਹੀ ਭਿਆਨਕ ਜਿਹੜਾ ਦੁਖਦਾਈ ਖਬਰ ਸਾਹਮਣੇ ਆਈ ਹੈ। ਇੱਕ ਅੱਤਵਾਦੀ ਗਰੁੱਪ ਵੱਲੋਂ 28 ਲੋਕਾਂ ਤੋਂ ਵੱਧ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਕਈ ਜ਼ਖਮੀ ਵੀ ਹੋਏ ਹਨ। ਉਹਨਾਂ ਵਿੱਚੋਂ ਕੁਝ ਲੋਕ ਜਾਨ ਬਚਾ ਕੇ ਵੀ ਭੱਜੇ ਹਨ ਅਤੇ ਉਹਨਾਂ ਨੇ ਦੱਸਿਆ ਮੁਤਾਬਕ ਇੱਕ ਮੁਸਲਮਾਨਾਂ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਤੋਂ ਉਸ ਦਾ ਨਾਮ ਪੁੱਛ ਕੇ ਉਸ ਦਾ ਨਾਮ ਹਿੰਦੂ ਪਤਾ ਹੋਣ ਕਰਕੇ ਉਸ ਦੇ ਸਿਰ ਉੱਤੇ ਗੋਲੀ ਮਾਰ ਦਿੱਤੀ ਗਈ, ਜੋ ਕਿ ਬੜੀ ਹੀ ਸ਼ਰਮਨਾਕ ਗੱਲ ਹੈ। ਇਹ ਸਾਡੀ ਇੰਟੈਲੀਜੈਂਸ ਦਾ ਵੀ ਪੂਰਾ ਫੇਲੀਅਰ ਹੈ। ਉਹਨਾਂ ਨੂੰ ਐਡੀ ਵੱਡੀ ਘਟਨਾ ਬਾਰੇ ਪਤਾ ਹੀ ਨਹੀਂ ਲੱਗਿਆ ਕਿ ਜੋ ਵਾਪਰ ਸਕਦੀ ਹੈ ਅਤੇ ਇਸ ਹਾਦਸੇ ਵਿੱਚ ਦੋ ਵਿਦੇਸ਼ੀ ਨਾਗਰਿਕਾਂ ਦੀ ਵੀ ਮੌਤ ਹੋਈ ਹੈ। ਇਸ ਹਮਲੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਅਮਿਤ ਸ਼ਾਹ ਗ੍ਰਹਿ ਮੰਤਰੀ ਪਰਿਵਾਰਜਨਾਂ ਨਾਲ ਦੁੱਖ ਸਾਂਝਾ ਕਰਨ ਲਈ ਉੱਥੇ ਪਹੁੰਚੇ ਹਨ ਅਤੇ ਉਹ ਪੂਰਾ ਇਲਾਕਾ ਮਿਲਟਰੀ ਦੇ ਅੰਡਰ ਕੰਟਰੋਲ ਵਿੱਚ ਹੈ। ਹੁਣ ਕੋਈ ਸੰਭਾਵਨਾ ਨਹੀਂ ਹੈ ਕੋਈ ਵੀ ਘਟਨਾ ਵਾਪਰਨ ਦੀ। ਇਹ ਧਰਮ ਦੀਆਂ ਰਾਜਨੀਤੀਆਂ ਨੇ ਦੇਸ਼ ਨੂੰ ਬਰਬਾਦ ਕਰਕੇ ਰੱਖ ਦਿੱਤਾ ਹੈ। ਇੱਕ ਧਰਮ ਦੇ ਖਿਲਾਫ ਨਫ਼ਰਤ ਇੰਨੀ ਜ਼ਿਆਦਾ ਘੁਲ ਗਈ ਹੈ ਕਿ ਉੱਥੋਂ ਦੇ ਧਰਮ ਦੇ ਲੋਕ ਆਪਣੇ ਆਪ ਨੂੰ ਬਚਾਉਣ ਲਈ ਦੂਸਰੇ ਨੂੰ ਮਾਰਨਾ ਜ਼ਿਆਦਾ ਪਸੰਦ ਕਰਦੇ ਨੇ। ਮੇਰੀ ਨਜ਼ਰ ਵਿੱਚ ਜੋ ਅੱਤਵਾਦੀ ਇਸ ਘਟਨਾ ਦੇ ਜ਼ਿੰਮੇਦਾਰ ਹਨ, ਉਹ ਵੀ ਓਨੇ ਹੀ ਜ਼ਿਆਦਾ ਇਸ ਮਾਮਲੇ। ਸੋ ਹੁਣ ਟਾਈਮ ਆ ਗਿਆ ਹੈ ਇਹ ਨਫ਼ਰਤ ਦੀ ਰਾਜਨੀਤੀ ਨੂੰ ਬੰਦ ਕਰਨਾ ਅਤੇ ਦੇਸ਼ ਵਿੱਚ ਅਤੇ ਅਲੱਗ-ਅਲੱਗ ਧਰਮਾਂ ਦੇ ਲੋਕਾਂ ਨੂੰ ਆਪਸੀ ਭਾਈਚਾਰੇ ਨਾਲ ਮਿਲ ਕੇ ਰਹਿਣਾ, ਤਾਂ ਜੋ ਅਜਿਹੀ ਘਟਨਾ ਸਾਹਮਣੇ ਨਾ ਆਵੇ। ਧੰਨਵਾਦ।